ਤਰਨਤਾਰਨ ਜ਼ਿਲ੍ਹੇ ਅੰਦਰ ਹਲਕਾ ਖਡੂਰ ਸਾਹਿਬ ਦੇ ਵਿੱਚ ਜਿਹੜਾ ਅਖੀਰਲਾ ਪਿੰਡ ਹੈਗਾ, ਪਿੰਡ ਨੋਨੇ ਦੇ ਵਿੱਚ ਬਾਈਕਾਂ ਤੇ ਰਾਤੀ ਬੀਤੀ ਬੀਤੀ ਦੇਰ ਰਾਤ ਗੁੰਡਿਆਂ ਵੱਲੋਂ ਜਿਹੜੇ ਸ਼ਰੇਆਮ ਗੁੰਡਾਗਰਦੀ ਕੀਤੀ ਗਈ ਹੈ। ਪੁਲਿਸ ਦੀ ਹਾਜ਼ਰੀ ਵਿੱਚ ਵੀ ਦੋ ਢਾਈ ਸੌ ਪੁਲਿਸ ਦੇ ਹਾਜ਼ਰੀ ਵਿੱਚ ਫਾਇਰਿੰਗ ਹੋਈ ਆ, ਜਿਸ ਦੌਰਾਨ ਤਿੰਨ ਬੰਦੇ ਜ਼ਖਮੀ ਹੋਏ ਹਨ। ਘਰ ਦੀ ਤੋੜ ਭੰਨ ਕੀਤੀ ਗਈ ਆ। ਵੇਖਣ 'ਚ ਆਇਆ ਹੈ ਕਿ ਦੋ ਕਾਰਾਂ ਤੇ ਟਰੈਕਟਰ ਅਤੇ ਮੋਟਰਸਾਈਕਲ ਤੇ ਘਰ ਦੇ ਨਿਆਣੇ ਬਚ ਮਸਾਂ ਬਚੇ। ਤੋੜ ਭੰਨ ਕੇ ਭੰਨ ਤੋੜ ਇੰਨੀ ਕੀਤੀ ਗਈ ਹੈ, ਗੁੰਡਾਗਰਦੀ ਇੰਨੀ ਕੀਤੀ ਗਈ, ਪਿੰਡ ਦੇ ਸਹਿਮ ਦਾ ਰੌਲਾ ਪਾਇਆ ਗਿਆ। ਘਰ ਦੇ ਮੈਂਬਰਾਂ ਨੂੰ ਪੁੱਛਦੇ ਕੀ ਕਾਰਨ ਹੋਇਆ, ਕਿਸ ਕਾਰਨ ਤੋਂ ਹੋਇਆ, ਅਸਲ ਸੂਤਰਾਂ ਦੱਸਿਆ ਜਾ ਰਿਹਾ ਇੱਕ ਜ਼ਮੀਨੀ ਝਗੜੇ ਨੂੰ ਲੈ ਕੇ ਜਿਹੜਾ ਇਹਨਾਂ ਕੰਮ ਕੀਤਾ। ਕਿ ਭਾਈ ਸਾਹਿਬ ਵੱਲੋਂ ਆਪਣਾ ਨਾਮ ਦੱਸੋ।
ਹਾਂਜੀ, ਬਲਜਿੰਦਰ ਸਿੰਘ ਜੀ, ਸਨ of ਦੇਸਾ ਸਿੰਘ, ਪਿੰਡ ਨੋਨੇ। ਸਾਡਾ ਜੀ ਭਰਜਾਈ, ਸਾਡਾ ਡ- ਭਰਾ ਗੁਜ਼ਰ ਗਿਆ ਸੀ ਤੇ ਭਰਜਾਈ ਸਾਡੀ ਦੀ ਜ਼ਮੀਨ ਹੀ ਆਈਆਂ, ਤੂੰ ਵੇਚਣੀ ਜੀ ਸਦਕੇ ਵੇਚ ਲਾ, ਜਿੱਥੇ ਜਿੱਥੇ ਬਣਦੀ ਉੱਥੇ ਪੈਲੀ ਉਹਨਾਂ ਨੂੰ ਦੇ ਦਿਓ। ਉਹਨਾਂ ਕਬਜ਼ਾ ਨਹੀਂ ਦਿੱਤਾ, ਉਹ ਕਬਜ਼ਾ ਆਪ ਲੈਣ ਆਏ ਆ ਕਬਜ਼ਾ, ਤੇ ਉਹਦਾ ਫਰਜ਼ ਬਣਦਾ ਜਿਹਨੇ ਵੇਚੀ ਉਹ ਕਬਜ਼ਾ ਦਵਾਉਂਦਾ ਉਹਨਾਂ ਨੂੰ। ਉਹ ਕਬਜ਼ਾ ਲੈਣ ਆਏ ਸੀ, ਤੁਸੀਂ ਆਪਣੀ ਪੈਲੀ ਵਾਹ ਲਓ। ਮੋਹਤਬਾਰ ਬੰਦੇ ਸੱਦ ਕੇ ਉਹਨਾਂ ਨਾਲ ਗੱਲ ਕੀਤੀ ਗਈ ਕਿ ਸ਼ੁੱਕਰਵਾਰ ਦਾ ਟਾਈਮ ਰੱਖਿਆ, ਜਿੱਥੇ ਜਿੱਥੇ ਪੈਲੀ ਬਣਦੀ ਉੱਥੇ ਵੱਟਾਂ ਪੈ ਜਾਣਗੀਆਂ। ਉਹਨਾਂ ਸ਼ੁੱਕਰਵਾਰ ਅਜੇ ਆਇਆ ਨਹੀਂਗਾ ਤੇ ਉਹਨਾਂ ਰਾਤ ਆਣ ਕੇ ਸਾਡੇ ਬੂਹੇ ਗਾੜੀ ਗਾਲਾਂ ਦਿੱਤੀਆਂ ਵਾ। ਤੇ ਅਸੀਂ ਉਹਨਾਂ ਨੂੰ ਫਿਰ ਜਦੋਂ ਉਹਨਾਂ ਨੂੰ ਘੇਰ ਲਿਆ ਵਾ ਤੇ ਉਹ ਵਿੱਚ ਮੁੰਡਾ ਇੱਕ ਭੱਜ ਗਿਆ, ਉਹ ਜਾ ਕੇ ਹੋਰ ਬੰਦੇ ਸੱਦ ਲਿਆ। ਮੋਹਤਬਾਰ ਬੰਦੇ ਆਏ, ਉਹਨਾਂ ਨੂੰ ਉੱਥੇ ਲੈ ਗਏ, ਗੱਡੀ ਉਹਨਾਂ ਦੀ ਇੱਥੇ ਖੜੀ ਆ ਓਏ ਵੀ ਗੱਡੀ ਤੁਸੀਂ ਰੱਖ ਲਓ, ਮੁਲਾਜ਼ਮ ਆਉਣਗੇ ਸਵੇਰੇ ਫੈਸਲਾ ਹੋ ਜਾਊਗਾ, ਅਸੀਂ ਬੰਦੇ ਆਪਣੇ ਲੈ ਜਾਂਦੇ ਹਾਂ ਸਹੀ ਸਲਾਮਤ, ਅਸੀਂ ਬੰਦੇ ਆਪਣੇ ਲੈ ਚੱਲੇ ਹਾਂ। ਖੁਦ ਉਹਨਾਂ ਦੀ ਅਸੀਂ ਰਿਕਾਰਡਿੰਗ ਭਰੀ ਹੋਈ ਆ, ਬੰਦੇ ਆਪਣੇ ਸਹੀ ਸਲਾਮਤ ਤੋਂ ਲੈ ਗਏ ਆ।
ਕਿੰਨੇ ਬੰਦੇ ਤੁਹਾਡੇ ਜ਼ਖਮੀ ਹੋਏ ਆ?
ਸਾਡੇ ਬੰਦੇ ਜੀ ਇੱਕ ਉਹ ਮੁੰਡੇ ਦੇ ਪੱਟ 'ਚ ਗੋਲੀ ਵੱਜੀ ਆ ਤੇ ਇਹ ਮੇਰੇ ਅੱਡੀ ਦੇ ਇੱਟ ਵੱਜੀ ਆ ਜੀ ਅ, ਗਿੱਟੇ ਦੇ।
ਕੋਈ ਔਰਤਾਂ ਵੀ ਆ?
ਅ, ਨਹੀਂ, ਔਰਤਾਂ ਦੇ ਨਹੀਂ, ਔਰਤਾਂ ਬਚ ਗਈਆਂ ਜੀ ਉਹ। ਹਾਂ, ਮੇਰੀ ਵਾਈਫ ਦੇ ਦਾਣੇ ਥੋੜੇ ਵੱਜੇ ਆ, ਉਹਨਾਂ ਦੇ ਸਰਲੇ ਵੱਜੇ ਆ।
ਹੁਣ ਇਸੇ ਤਰ੍ਹਾਂ ਜਿਹੜਾ ਦੂਸਰੇ ਭਾਈ ਸਾਹਿਬ, ਉਹਨਾਂ ਦਾ ਦੋ- ਦੋ ਘਰਾਂ ਇਕੱਠਾ ਹੀ ਇੱਕੋ ਮਾਮਲਾ ਦੱਸੋ। ਭਾਈ ਸਾਹਿਬ, ਪਹਿਲਾਂ ਆਪਣਾ ਨਾਮ ਦੱਸਿਓ।
ਮੇਰਾ ਨਾਮ ਨਵਤੇਜ ਸਿੰਘ ਹੈ ਜੀ, ਸਨ of Surjit Singh ਜੀ। ਆਪਣਾ ਜੀ ਲਾਗੇ ਚਾਚਾ ਜੀ ਦੇ ਨਾਲ ਹੀ ਘਰ ਆ, ਸਾਂਝਾ ਜੀ ਆਪਣਾ। ਆਪਣਾ ਬਹੁਤ ਜ਼ਿਆਦਾ ਨੁਕਸਾਨ ਕਰਕੇ ਗਏ ਆ ਜੀ। ਤੇ ਰਾਤ ਦੋ ਢਾਈ ਸੌ ਫਾਇਰ ਕੀਤਾ ਜੀ ਇਹਨਾਂ ਨੇ, ਤੀਹ ਪੈਂਤੀ ਜਣੇ ਹੈਗੇ ਸੀ ਇਹ। ਤੇ ਉੱਥੇ ਮੋਟਰਸਾਈਕਲ ਨੂੰ ਵੀ ਅੱਗ ਲਾਉਣ ਪਏ ਆ ਜੀ। ਬਾਕੀ ਜੋ ਅੰਦਰ ਰਸੋਈ ਸਮਾਨ ਬਣਿਆ, ਸਾਗ ਵਗੈਰਾ ਜੋ ਸਭ ਕੁਝ ਚੁੱਕ ਕੇ ਬਾਹਰ ਖਿਲਾਰਤਾ ਜੀ। ਤੇ ਆਪਣੇ ਬੱਚਿਆਂ ਨੇ ਮਸਾਂ ਜਾਨ ਬਚਾਈ ਲੁਕ ਲਾ ਕੇ ਜੀ, ਇੰਨਾ ਜ਼ਿਆਦਾ ਇਹਨਾਂ ਰੌਂਦ ਕੀਤੇ ਜੀ।
ਕਿੰਨਾ ਕੁ ਨੁਕਸਾਨ ਤੁਹਾਡੀ, ਕਿੰਨੀਆਂ ਗੱਡੀਆਂ ਤੁਹਾਡੀਆਂ ਤੋੜ ਭੰਨ ਹੋਈ ਹੈ?
ਆਪਣੇ ਦੋ ਗੱਡੀਆਂ, ਦੋ ਟਰੈਕਟਰ ਆ ਜੀ ਅਤੇ ਤਿੰਨ ਮੋਟਰਸਾਈਕਲ ਆ ਜੀ, ਇੱਕ ਬੁਲਟ ਮੋਟਰਸਾਈਕਲ ਆ, ਦੋ ਸਪਲੈਂਡਰ ਆ ਜੀ ਅਤੇ ਬਾਕੀ ਘਰ ਦਾ ਬਹੁਤ ਜ਼ਿਆਦਾ ਨੁਕਸਾਨ ਕੀਤਾ ਜੀ।
ਉਹਦੀ ਬਾਹਰ ਕਾਰ ਲੱਗੀ ਉਹ ਗੱਡੀ ਹੈ?
ਉਹ ਜੀ ਉਹਨਾਂ ਦੀ ਉਹ ਛੱਡ ਕੇ ਚਲੇ ਗਏ ਆ, ਉਹ ਭੁਲੇਖੇ ਨਾਲ ਆਪਣੀ ਕਾਰ ਹੀ ਤੋੜ ਗਏ ਜੀ ਰਾਤ ਨਸ਼ੇ ਦੇ ਵਿੱਚ ਜੀ।
ਕਿੰਨੇ ਕਿੰਨੇ ਚਿਰ ਬਾਅਦ ਪੁਲਿਸ ਆਈ ਹੈ?
ਪੁਲਿਸ ਆ ਗਈ ਜੀ ਬਾਅਦ 'ਚ, ਅੱਧੇ ਪੌਣੇ ਘੰਟੇ ਬਾਅਦ ਆ ਗਈ ਹੈ। ਫਾਇਰਿੰਗ ਉਦੋਂ ਹੋ ਰਹੀ ਸੀ ਜਦੋਂ ਆਈ ਹੈ ਪੁਲਿਸ ਜੀ।
ਉਸ ਦੀ ਹਾਜ਼ਰੀ 'ਚ ਵੀ ਗੋਲੀ?
ਹਾਂਜੀ, ਹਾਰ ਜੀ ਉਹਨਾਂ ਦੇ ਹਾਜ਼ਰੀ 'ਚ ਚੱਲੀ ਆ, ਪਰ ਬਾਅਦ ਵਿੱਚ ਨਿਕਲ ਗਏ ਫਿਰ ਉਹ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਜੀ ਸਾਨੂੰ ਇਨਸਾਫ ਮਿਲੇ, ਬਾਕੀ ਸਾਡਾ ਜੋ ਨੁਕਸਾਨ ਹੋਇਆ ਇਹਦਾ ਮੁਆਵਜ਼ਾ ਮਿਲੇ ਸਾਨੂੰ।
ਵੇਖਣ ਜਾਏ ਜਿਸ ਤਰ੍ਹਾਂ ਦੇ ਤੁਹਾਡੇ ਇੱਥੇ ਬਾਈਕਾਂ ਤੇ ਤੁਹਾਡੇ ਕੋਲ ਅਸਲਾ ਹੋਣਾ ਜ਼ਰੂਰੀ ਕਿ ਅਸਲਾ ਰੱਖਿਆ?
ਹਾਂਜੀ ਸਰ, ਸਾਨੂੰ ਸਾਡੀ ਸੇਫਟੀ ਲਈ ਚਾਹੀਦਾ, ਲਾਇਸੈਂਸ ਵਗੈਰਾ ਚਾਹੀਦਾ ਜੀ। ਅਸੀਂ ਆਪਣੀ ਸੇਫਟੀ ਲਈ ਕੋਈ ਨਾ ਕੋਈ ਤਾਂ ਕਰ ਸਕਦੇ ਅੱਗੇ।
ਅੱਗੇ ਖਤਰਾ?
ਹਾਂਜੀ, ਸਾਨੂੰ ਫੇਰ ਖਤਰਾ ਹੋ ਸਕਦਾ, ਫੇਰ ਆ ਸਕਦੇ ਉਹ।
ਮਾਮਲਾ ਕੀ ਤੁਹਾਡਾ ਜੇ ਕਿਸ ਤੋਂ ਲੜਾਈ ਹੋਈ?
ਮਾਮਲਾ ਸਾਡਾ ਇਹ ਜ਼ਮੀਨੀ, ਚਾਚੀ ਜੀ ਦੀ ਜ਼ਮੀਨ ਆ ਢਾਈ ਕਿੱਲੇ, ਉਹਦਾ ਚੱਕਰ ਆ ਜੀ ਸਾਰਾ।
ਹੁਣ ਵੇਖਣਾ ਪਏਗਾ ਵੀ ਜਿਹੜਾ ਇਹ ਮਾਮਲਾ ਦੋ ਘਰਾਂ ਦਾ ਜ਼ਮੀਨੀ ਝਗੜੇ ਨੂੰ ਲੈ ਕੇ ਹੋਇਆ ਹੈ, ਇਹ ਆਉਣ ਵਾਲੇ ਵਕਤ ਦੱਸੇ ਪੁਲਿਸ ਕੀ ਕਾਰਵਾਈ ਕਰਦੀ, ਇਹ ਤੁਹਾਨੂੰ ਦੱਸੇਗਾ।
ਉਹਦੇ 'ਚ ਇਹ ਜੀ ਮਦਈ ਜਿਹੜਾ ਬਲਜਿੰਦਰ ਸਿੰਘ ਪੁੱਤਰ ਦੇਸਾ ਸਿੰਘ ਵਾਸੀ ਨੋਨੇ ਆ, ਉਹਦੇ ਬਿਆਨ ਤੇ ਮੁਕੱਦਮਾ ਨੰਬਰ ਤਿੰਨ ਸੌ ਦੋ ਸੌ ਤੇਰਾਂ ਨੰਬਰ ਦਰਜ ਕੀਤਾ ਗਿਆ। ਇਹਨਾਂ ਦਾ ਆਪਸ ਦੇ ਵਿੱਚ ਛੇ ਭਰਾ ਨੇ ਤੇ ਇਹਨਾਂ ਦਾ ਇੱਕ ਭਰਾ ਦੀ ਡੈਥ ਹੋ ਗਈ ਕਾਬਲ ਸਿੰਘ ਦੀ, ਉਹਦਾ ਜਵਾਈ ਆ, ਉਹ ਮੂਸੇ ਪਿੰਡ ਦਾ ਰਹਿੰਦਾ ਤੇ ਉਹ ਆਪਣੀ ਸੱਸ ਤੇ ਘਰ ਵਾਲੀ ਨਾਲ ਰਲ ਕੇ ਢਾਈ ਏਕੜ ਜ਼ਮੀਨ ਸੀਗੀ, ਉਹ ਉਹਨੂੰ ਉਹਨੇ ਗਾਂਹ ਕਿਸੇ ਪਾਰਟੀ ਨਾਲ ਬਿਆਨਾ ਕੀਤਾ ਸੀਗਾ ਤੇ ਬਿਆਨੇ ਤੋਂ ਗਾਂਹ ਇੱਕ ਹੋਰ ਪਾਰਟੀ ਨਾਲ ਗਾਂਹ ਬਿਆਨਾ ਕੀਤਾ ਸੀ, ਅੰਮ੍ਰਿਤਪਾਲ ਸਿੰਘ ਨਾਂ ਦਾ ਮੁੰਡਾ ਵਾ। ਉਹ ਇਹਨਾਂ ਨੇ ਮਤਲਬ ਬਿਆਨੇ 'ਤੇ ਉਹ ਪਰਸੋਂ ਸ਼ਾਮੀ ਆ ਕੇ ਇਹਨਾਂ ਕੋਲ ਦਸ ਪੰਦਰਾਂ ਜਣੇ ਆ ਕੇ ਪੈਲੀ ਆ ਕੇ ਵਾਹ ਗਏ ਸੀਗੇ ਤੇ ਇਸੇ ਸਥਾਨ 'ਚ ਕੱਲ੍ਹ ਫਿਰ ਇਹ ਸ਼ਾਮੀ ਉਹਨਾਂ ਦੇ ਗਏ ਆ ਤੇ ਉੱਥੋਂ ਗਏ ਆ ਤੇ ਅੰਮ੍ਰਿਤਪਾਲ ਸੀ ਨਾਲ ਹੋਰ ਸੀ ਦੋ ਤਿੰਨ ਬੰਦੇ, ਤੇ ਜਦੋਂ ਇਹਨਾਂ ਬੰਦਿਆਂ ਨੇ ਘਰ ਬੈਕ ਵਾਲਿਆਂ ਨੇ ਇਹਨਾਂ ਨੂੰ ਘੇਰ ਲਿਆ ਤੇ ਉਹ ਸਾਬਕਾ ਸਰਪੰਚ ਬੰਡਾਲੇ ਦਾ ਉਹ ਆਇਆ, ਉਹਨੇ ਆ ਕੇ ਉਹਨਾਂ ਦੀ ਸ਼ੋਲਟੀ 'ਤੇ ਉਹਨੇ ਕਿਹਾ ਵੀ ਮੂਵੀ ਉਹਨਾਂ ਨੇ ਬਣਾਈ ਆ ਵੀ ਬਿਲਕੁਲ ਬੰਦੇ ਦਰੁਸਤ ਸਾਨੂੰ ਮਿਲੇ ਗਏ ਪਾਏ ਗਏ ਆ ਤੇ ਅਸੀਂ ਮੈਂ ਬੰਦੇ ਲੈ ਕੇ ਜ਼ਿੰਮੇਵਾਰੀ 'ਤੇ ਜਾ ਰਿਹਾ। ਉਹ ਚਲਾ ਗਿਆ, ਰਾਜੀਨਾਮਾ ਕਰਾਤਾ। ਉਸ ਤੋਂ ਬਾਅਦ ਦੇ ਵਿੱਚ ਅੱਧਾ ਪੌਣਾ ਘੰਟਾ ਬਾਅਦ 'ਚ ਰਾਤ ਕੋਈ ਦਸ ਸਾਢੇ ਦਸ ਵਜੇ ਫਿਰ ਦੋ ਤਿੰਨ ਗੱਡੀਆਂ ਦੇ ਬੰਦੇ ਆਏ ਆ, ਇਹਨਾਂ ਆ ਕੇ ਉਹ ਲਲਕਾਰੇ ਮਾਰ ਕੇ ਤੇ ਉੱਥੋਂ ਫਿਰ ਇਹਨਾਂ ਦੇ ਘਰ ਦੇ ਫਾਇਰ ਕੀਤੇ ਆ, ਜਿਹਦੇ ਵਿੱਚ ਗੋਪਾਲ ਸਿੰਘ ਪੁੱਤਰ ਵੀਰ ਸਿੰਘ ਵਾਸੀ, ਉਹਦੇ ਖੱਬੇ ਪੱਟ 'ਤੇ ਗੋਲੀ ਲੱਗੀ, ਉਹ ਜ਼ਖਮੀ ਹੋਇਆ, ਜਿਹਨੂੰ ਗੁਰੂ ਬਾਬਾ ਜੀ ਦੇ ਹਸਪਤਾਲ ਇੱਥੇ ਦਾਖਲ ਕਰਾਇਆ, ਜੇਰੇ ਇਲਾਜ ਆ। ਮੁਕੱਦਮਾ ਦਰਜ ਕਰਤਾ, ਤਫਤੀਸ਼ ਜਾਰੀ ਆ, ਰੇਡ ਕਰਾਏ ਜਾ ਰਹੇ, ਗ੍ਰਿਫਤਾਰ ਕਰਕੇ ਇਹਨਾਂ ਨੂੰ ਜਲਦੀ ਜਲਦੀ ਜੇਲ੍ਹ 'ਚ ਭੇਜਿਆ ਜਾਏਗਾ।
ਕਿੰਨੇ ਜਣੇ ਦਾ ਪਰਚਾ ਦਰਜ ਹੋਇਆ?
ਇਹ ਮੁਕੱਦਮਾ ਦਸ ਜਣਿਆਂ ਦੇ ਬਾਈ ਨੇਮ ਆ, ਇਹਦੇ ਸੱਤ ਅੱਠ ਜਿਹੜੇ ਆ ਅਨਨੋਨ ਆ ਜੀ।
ਔਰਤਾਂ ਵੀ ਵਿੱਚ ਸ਼ਾਮਲ ਹੈ?
ਇਹਦੇ 'ਚ ਦੋ ਔਰਤਾਂ ਹੈਗੀਆਂ ਨੇ ਜੀ।
ਤੇ ਸਰ, ਕੋਈ ਬਰਾਮਦਗੀ ਮੌਕੇ ਤੇ ਕੋਈ ਰਿਵਾਲਵਰ?
ਬੜਾ ਦੋ ਬਾਰਾਂ ਬੋਰ ਦੇ ਖੋਲ ਨੇ ਤੇ ਚਾਰ ਦੂਜੇ ਖੋਲ ਨੇ ਜੀ, ਛੇ ਖੋਲ ਮਿਲੇ ਨੇ।
ਪੁਲਿਸ ਪਾਰਟੀ ਰਾਤੀ ਮੌਕੇ ਤੇ ਪਹੁੰਚ ਗਈ?
ਪੁਲਿਸ ਪਾਰਟੀ ਮੌਕੇ 'ਤੇ ਪਹੁੰਚ ਕੇ ਜਾ ਕੇ ਸਾਰਾ ਮੌਕਾ ਵੇਖ ਕੇ ਫਿਰ ਉਹਨਾਂ ਦੇ ਬਿਆਨ 'ਤੇ ਮੁਕੱਦਮਾ ਦਰਜ ਕੀਤਾ ਗਿਆ ਜੀ।
ਕੋਈ ਦੋਸ਼ੀ ਗ੍ਰਿਫਤਾਰ ਹੋਇਆ?
ਗ੍ਰਿਫਤਾਰ ਲਈ ਰੇਡ ਜਾਰੀ ਹੈ ਜੀ, ਕੀਤੇ ਜਾ ਰਹੇ ਨੇ, ਜਲਦੀ ਜਲਦੀ ਕੀਤਾ ਜਾਏਗਾ।
ਤਰਨ ਤਾਰਨ ਤੋਂ ਜਸਵੀਰ ਲੱਡੂ, dainiksavera ਟੀਵੀ, ਤਰਨ ਤਾਰਨ।